ਪੰਜਾਬ ਕਾਂਗਰਸ ਨੂੰ ਬੀਤੇ ਦਿਨੀ ਲੁਧਿਆਣਾ ਨਗਰ ਨਿਗਮ ਏ ਜ਼ੋਨ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨਾ ਅਤੇ ਨਾਲ ਹੀ ਗੇਟ ਨੂੰ ਤਾਲਾ ਲਾਉਣਾ ਮਹਿੰਗਾ ਪੈ ਗਿਆ। ਜੀ ਹਾਂ, ਪੁਲਿਸ ਨੇ ਉਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ। ਐਮਪੀ ਰਵਨੀਤ ਬਿੱਟੂ ਤੇ ਸਿੱਧਾ ਪ- ਪਰਚਾ ਦਰਜ ਕੀਤਾ ਗਿਆ ਹੈ। ਸੋ ਕਾਂਗਰਸ ਦੇ ਕੁਝ ਹੋਰ ਆਗੂਆਂ ਦੇ ਵੀ ਨਾਲ ਮਾਮਲਾ ਦਰਜ ਹੋਇਆ। ਅਸੀਂ ਇਸ ਵੇਲੇ ਖੜੇ ਹਾਂ ਕੋਤਵਾਲੀ ਦੇ ਬਾਹਰ, ਜਿੱਥੇ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਮਾਮਲਾ ਇਹ ਪੂਰਾ ਦਰਜ ਕੀਤਾ ਗਿਆ। ਦੱਸ ਦਈਏ ਕਿ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਹੈਗੇ ਨੇ ਅਮਿਤ ਕੁਮਾਰ, ਉਸ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਹੈ। ਰਵਨੀਤ ਬਿੱਟੂ ਐਮਪੀ, ਨਾਲ ਹੀ ਭਾਰਤ ਭੂਸ਼ਣ ਸਾਬਕਾ ਕੈਬਨਿਟ ਮੰਤਰੀ, ਨਾਲ ਹੀ ਜ਼ਿਲ੍ਹਾ ਪ੍ਰਧਾਨ ਕਾਂਗਰਸ ਸੰਜੇ ਤਲਵਾੜ, ਸ਼ਾਮ ਸੁੰਦਰ ਮਰੋ ਜਿਹੜੇ ਅਰੋੜਾ ਹੈਗੇ ਨੇ ਸਾਬਕਾ ਡਿਪਟੀ ਮੇਅਰ ਨੇ, ਉਹਨਾਂ ਦਾ ਵੀ ਇਸ ਮਾਮਲੇ ਦੇ ਵਿੱਚ ਨਾਂ ਜਿਹੜਾ ਨਾਮਜ਼ਦ ਕੀਤਾ ਗਿਆ ਹੈ। ਸੋ ਜਿਹੜਾ ਅਮਿਤ ਕੁਮਾਰ ਹੈਗਾ, ਉਸਨੇ ਇਹ ਮਾਮਲਾ ਦਰਜ ਕਰਵਾਇਆ ਉਹਨੇ।
ਆ ਕੀ ਨਾਮ ਹੈ ਜੀ ਤੁਹਾਡਾ?
ਅਮਿਤ ਹੈ ਜੀ ਮੇਰਾ ਨਾਮ।
ਅੱਛਾ, ਕਿੱਥੇ ਡਿਊਟੀ ਕਰਦੇ ਹੋ?
ਇੱਥੇ ਜ਼ੋਨ ਦਫ਼ਤਰ ਦੇ ਗੇਟ ਤੇ ਕਰਦਾ ਜੀ ਮੈਂ।
ਅੱਛਾ, ਬੀਤੇ ਦਿਨ ਜਦੋਂ ਕਾਂਗਰਸ ਦਾ ਧਰਨਾ ਆਇਆ ਲੱਗਿਆ ਸੀਗਾ, ਤੁਹਾਡੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ, ਤੇ ਕੀ ਮਾਮਲਾ ਸੀਗਾ?
ਜੀ ਸਰ ਜੀ, ਇਹ ਇੱਥੇ ਧਰਨਾ ਲਾਉਣਾ ਸੀ, ਕਾਂਗਰਸ ਪਾਰਟੀ ਦੇ ਲੀਡਰ ਸਾਹਿਬ ਆਏ ਸੀਗੇ ਤੇ ਇਹਨਾਂ ਨੇ ਗੇਟ ਬੰਦ ਸੀਗਾ, ਫਟਾਫਟ ਆਏ ਸਾਰੇ, ਘੱਟੋ ਘੱਟ ਸੱਠ ਸੱਤਰ ਜਿਹੜੇ ਸੌ ਡੇਢ ਸੌ ਸੀਗਾ ਜੱਥਾ ਸੀਗਾ।
ਹੂੰ
ਅਸੀਂ ਤਾਂ ਹੁਣ ਸਰ ਸਰਕਾਰੀ ਡਿਊਟੀ ਕਰਦੇ ਆ, ਆਪਣਾ ਡਰ ਵੀ ਹੁੰਦਾ ਹੈ ਵੀ ਕਿਸੇ ਦੇ ਚਲੋ।
ਹੂੰ ਹੂੰ
ਤੇ ਸਰ ਇਹ ਆਏ ਫਟਾਫਟ ਭੱਜ ਕੇ, ਗੇਟ ਖੋਲੋ, ਗੇਟ ਖੋਲੋ।
ਹੂੰ
ਤੇ ਸਰ ਮੈਂ ਫਿਰ ਸਾਈਡ ਤੇ ਹੋਣਾ ਸੀਗਾ ਹੁਣ। ਲ- ਖੋਲੋ ਖੋਲੋ ਖੋਲੋ, ਫਟਾਫਟ ਖੋਲੋ।
ਨਹੀਂ, ਕੋਈ ਡਰਾਇਆ ਧਮਕਾਇਆ ਵੀ? ਤਾਂ ਜ਼ਬਰਦਸਤੀ?
ਹਾਂਜੀ, ਜ਼ਬਰਦਸਤੀ ਖੋਲ੍ਹਿਆ ਸਰ ਇਹਨਾਂ ਨੇ ਗੇਟ ਆ ਕੇ।
ਮੈਂ ਤੁਹਾਨੂੰ ਕੋਈ ਗਾ- ਗਾਲਾਂ ਕੱਢੀਆਂ ਜਾਂ ਡਰਾਇਆ ਧਮਕਾਇਆ?
ਗਾਲਾਂ ਤਾਂ ਸਰ ਨਹੀਂ ਕੱਢੀਆਂ, ਕੋਈ ਅਪਸ਼ਬਦ ਵੀ ਨਹੀਂ ਬੋਲਿਆ, ਬਸ ਖੋਲੋ ਖੋਲੋ ਖੋਲੋ, ਤੁਸੀਂ ਸਾਨੂੰ ਦੇਖ ਕੇ ਗੇਟ ਕਿਉਂ ਬੰਦ ਕੀਤਾ, ਫਟਾਫਟ ਖੋਲੋ। ਅਸੀਂ ਖੋਲਤਾ ਸਰ।
ਕੋਈ ਧਮਕਾਇਆ ਕੁਛ?
ਧਮਕਾਇਆ ਨਹੀਂ ਸਰ।
ਅੱਛਾ, ਤੇ ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਕੀ ਕਹਿਣਾ ਚਾਹੀਦਾ? ਬ- ਮ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਵੀ ਅਸੀਂ ਵੀ ਸਰਕਾਰੀ ਮੁਲਾਜ਼ਮ ਹਾਂ, ਸਾਡੇ ਨਾਲ ਕਦੀ ਇੱਦਾਂ ਧੱਕਾ ਅਸੀਂ ਕਿਸੇ ਨਾਲ ਕਰ ਨਹੀਂ ਸਕਦੇ, ਸਾਡੇ ਨਾਲ ਹੋਣੇ ਹੋਵੇ ਨਾ। ਅਸੀਂ ਮੰਗ ਕਰਦੇ ਹਾਂ ਵੀ ਸਾਡੇ ਤੋਂ ਮਾਫੀ ਮੰਗੀ ਜਾਵੇ ਸਰ।
ਠੀਕ ਹੈ ਜੀ। ਮਤਲਬ ਜ਼ਬਰਦਸਤੀ ਕੀਤੀ ਨਾ ਤੁਹਾਡੇ ਨਾਲ?
ਹਾਂਜੀ ਸਰ, ਜ- ਆ ਗਏ ਸਾਰੇ ਹੁਣ ਸੱਠ ਸੱਤਰ ਜਣੇ, ਮੈਂ ਇਕੱਲਾ ਉੱਥੇ ਖੜਾ ਕੀ ਕਰ ਲੂੰਗਾ?
ਜ਼ਬਰਦਸਤੀ? ਜ਼ਬਰਦਸਤੀ ਕੀ
ਜੀ ਸਰ ਜੀ। ਵੀ ਗੇਟ ਖੋਲੋ, ਗੇਟ ਖੋਲੋ ਫਟਾਫਟ।
ਜ਼ਬਰਦਸਤੀ ਕੀਤੀ ਹੈ?
ਹਾਂਜੀ ਹਾਂਜੀ ਸਰ, ਅਸੀਂ ਤਾਂ ਬੰਦ ਕੀਤਾ ਸੀ, ਹੁਣ ਅੰਦਰੋਂ ਆਰਡਰ ਆ ਵੀ ਗੇਟ ਬੰਦ ਰੱਖੋ। ਘੱਟੋ ਘੱਟ ਪੰਜ ਛੇ ਸੌ ਬੰਦਾ ਆ ਰਿਹਾ, ਹੁਣ ਇੱਕ ਬੰਦਾ ਕੀ ਕਰ ਲੂੰਗਾ, ਦੱਸੋ ਮੇਰੇ।
ਅੱਛਾ, ਜਦੋਂ ਇਹ ਸਾਰੇ ਇਕੱਠੇ ਸੀ, ਤੁਸੀਂ ਆਪਣੇ ਅਧਿਕਾਰੀ ਨਾਲ ਕਿਸੇ ਨਾਲ ਜਾਂ ਆਪਣੇ ਕਿਸੇ ਬੰਦੇ ਨਾਲ ਗੱਲਬਾਤ ਨਹੀਂ ਕੀਤੀ?
ਸਰ ਜੀ ਕੀ ਕਰੀਏ ਹੁਣ, ਇੱਥੇ ਤੋਂ ਲੈ ਕੇ ਉੱਥੇ ਤੱਕ ਤਾਂ ਇੰਨਾ ਰਸ ਸੀਗਾ, ਕਿੱਥੇ ਜਾਈਏ ਅੰਦਰ?
ਤੁਹਾਡੇ ਕੋਈ ਸੱਟ ਪੇਟ ਤਾਂ ਨਹੀਂ ਲੱਗੀ ਤੁਹਾਡੇ ਕੋਈ?
ਨਹੀਂ ਨਹੀਂ ਸਰ, ਸੱਟ ਪੇਟ
ਹੁਣ ਤੁਸੀਂ ਮਾਮਲਾ ਦਰਜ ਕਰਵਾਤਾ ਜੀ?
ਸਰ ਜੀ ਮਾਮਲਾ ਦਰਜ ਹੈ ਜੀ।
ਸੋ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਇਹ ਪੂਰਾ ਮਾਮਲਾ ਆ ਗਿਆ ਹੈ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਫਿਲਹਾਲ ਕੁਝ ਵੀ ਬੋਲਣ ਨੂੰ ਇਨਕਾਰ ਕਰ ਦਿੱਤਾ। ਜਿਹੜੇ ਮੁੱਖ ਦਫ਼ਤਰ ਦੇ ਇੰਚਾਰਜ ਹੈਗੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਕਿਹਾ ਕਿ ਸੀਨੀਅਰ ਅਧਿਕਾਰੀ ਇਸ ਸੰਬੰਧੀ ਜਾਣਕਾਰੀ ਦੇਣਗੇ ਬਿਹਤਰ, ਪਰ ਫਿਲਹਾਲ ਪੁਲਿਸ ਨੇ ਇਸ ਮਾਮਲੇ ਦੀ ਚੁੱਪੀ ਵੱਟੀ ਹੋਈ ਹੈ। ਪਰ ਕਾਂਗਰਸ ਵੱਲੋਂ ਜੋ ਬੀਤੇ ਦਿਨੀ ਧਰਨਾ ਦਿੱਤਾ ਗਿਆ ਸੀਗਾ ਨਗਰ ਨਿਗਮ ਦਫ਼ਤਰ ਏ ਜ਼ੋਨ ਦੇ ਬਾਹਰ, ਉਹ ਜ਼ਰੂਰ ਉਹਨਾਂ ਨੂੰ ਮਹਿੰਗਾ ਪੈਂਦਾ ਵਿਖਾਈ ਦੇ ਰਿਹਾ ਹੈ। ਰਵਨੀਤ ਬਿੱਟੂ ਐਮਪੀ ਮੌਜੂਦਾ ਕਾਂਗਰਸ ਦੇ, ਉਹਨਾਂ ਦੇ ਸਣੇ ਸਾਬਕਾ ਮੰਤਰੀ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਤੇ ਸਿੱਧੇ ਤੌਰ ਤੇ ਜਿਹੜਾ ਪਾ- ਅ, ਮਾਮਲਾ ਉਹ ਦਰਜ ਕਰ ਦਿੱਤਾ ਗਿਆ। ਵਰਿੰਦਰ ਸਿੰਘ ਥੇਨੀ, ਟੀਵੀ ਭਾਰਤ, ਲੁਧਿਆਣਾ।